ਗਵਾੜਾ ਦੇ ਸਤਨਾਮਪੁਰਾ ਵਿਖੇ ਕਾਰਵਿਚ ਵੜਕੇ ਅਨਪਛਾਤੇ ਚੋਰ ਨੇ ਅਲਮਾਰੀ ਦੇ ਤਾਲੇ ਤੋੜ ਕੇ 5 ਤੋਲੇ ਸੋਨਾ ਅਤੇ 3000 ਰੁਪਏ ਚੋਰੀ ਕਰ ਲਏ ਕੋਠੀ ਮਾਲਕ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਉਹ ਕੋਰੀਅਰ ਦਾ ਕੰਮ ਕਰਦੇ ਹਨ ਅਤੇ ਕੰਮ ਤੇ ਗਏ ਸਨ ਉਹਨਾਂ ਨੂੰ ਉਹਨਾਂ ਦੇ ਭਤੀਜੇ ਦਾ ਫੋਨ ਆਇਆ ਕਿ ਕੋਠੀ ਵਿੱਚ ਚੋਰੀ ਹੋ ਗਈ ਹੈ ਜਦੋਂ ਉਹਨਾਂ ਨੇ ਘਰ ਆ ਕੇ ਦੇਖਿਆ ਤਾਂ ਸਮਾਨ ਖਿਲਰਿਆ ਪਿਆ ਸੀ ਉਹਨਾਂ ਦਾ ਅਲਮਾਰੀ ਵਿੱਚੋਂ ਪਿਆ 5 ਤੋਲੇ ਸੋਨਾ ਅਤੇ 3000 ਰੁਪਏ ਚੋਰੀ ਹੋ ਗਏ ਗਏ घटना सीसीटीवी ਦੇ ਵਿੱਚ ਕੈਦ ਹੋ ਗਈ ਹੈ ਜਿਸ ਵਿੱਚ ਇੱਕ ਚੋਰ ਕਾਰ ਵਿੱਚ ਮੌਜੂਦ ਕੈਮਰੇ ਵਿੱਚ ਕੈਦ ਹੋ ਗਿਆ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਫਗਵਾੜਾ ਐਕਸਪ੍ਰੈਸ ਨਿਊਜ਼ ਤੋਂ ਵਿਨੋਦ ਸ਼ਰਮਾ ਦੀ ਰਿਪੋਰਟ ਜੀ ਆਪਣਾ ਹਨਾ ਨਾ ਕਲਵੰਦਰ ਸਿੰਘ ਜੀ ਹਾਂਜੀ ਕਿੱਥੇ ਰਹਿੰਦੇ ਜੀ ਹਾਲੇ ਸਨਾਪੜੇ ਤੇ ਕੀ ਮਾਮਲਾ ਕੀ ਹੈ ਸਰ ਜਿਹੜਾ ਅੱਜ ਸਰੇ ਟਿਕ ਲਗਿਆ ਤੁਸੀਂ ਗਏ ਸੀ ਕਿਤੇ ਮੈਂ ਕੰਮ ਕਰਦਾ ਕਿੱਥੇ ਕੀ ਕੰਮ ਕਰਦੇ ਆ ਕੋਰੀਅਰ ਦਾ ਕੋਰੀਅਰ ਦਾ ਕਿੱਥੇ ਕੰਮ ਕਰਦੇ ਆ ਆਪਾਂ ਆਪਾਂ ਡੀਡੀਟੀਸੀ ਚ ਹੈਂ ਡੀਡੀਟੀਸੀ ਅੱਛਾ ਜੀ ਤੇ ਚੋਰੀ ਵੀ ਕਿੰਨੇ ਕ ਵੇ ਪਤਾ ਲੱਗੀ ਹੋ ਗਈ ਇਹ ਤਾਂ ਇਹਨਾਂ ਨੇ ਫੋਨ ਕੀਤਾ ਮੈਨੂੰ ਤਾਂ ਪਤਾ ਲੱਗ ਗਿਆ ਤੇ ਸਰ ਕਿੰਨਾ ਕ ਨੁਕਸਾਨ ਹੋ ਗਿਆ ਆਪਣਾ ਆਪਣਾ 5 ਤੋਂ ਲੈ ਕੇ 10000 ਹਾਂਜੀ 2-3000 ਰੁਪਏ ਹੈਂ 2-3000 ਰੁਪਏ ਕੈਸ਼ ਸੀ ਕੋਈ ਸੀਸੀਡੀ ਕੈਮਰਾ ਜਾਇ ਬੰਦੇ ਹਾਂਜੀ ਆ ਜੀ ਕਿੰਨੇ ਬੰਦੇ ਦੇਖਤੀ ਸੀਗੇ ਇੱਕੋ ਹੀ ਬੰਦਾ ਸੀ ਇੱਕੋ ਹੀ ਬੇਤੀ ਸੀ ਹਾਂਜੀ ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਦੇ ਪੁਲਿਸ ਆਈ ਸੀ ਸਰ ਮੌਕੇ ਤੇ ਕਿ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ ਸਰ ਸਾਡੀ ਹੁਣ ਇੰਤਜ਼ਾਰ ਕੀਤਾ ਜਾਵੇ ਜੀ ਜੇਵਾ ਸਾਡਾ ਨੁਕਸਾਨ ਹੋਵੇ ਉਹ ਇੰਤਜ਼ਾਰ ਕੀਤਾ ਜਾਵੇ ਇਹ ਕਿਹੜਾ ਏਰੀਆ ਬੰਦਾ ਸਰ ਨਿਊ ਸਤਨਾਗੜ 10 اے ਗਲੀ ਨੰਬਰ 10 اے ਠੀਕ ਨਾਮ ਹੀ ਆਪਣਾ ਮੇਰਾ ਨਾਮ ਰਜਿੰਦਰਪਾਲ ਹੈ ਤੇ ਕਿਹੜੇ ਮਲੇ ਰਹਿੰਦੇ ਆਪਾਂ ਅਸੀਂ ਸਤਨਾਪੁਰੇ ਤਿੰਨ ਜੀ ਵਿੱਚ ਤੇ ਕੀ ਮਾਮਲਾ ਕੀ ਆਂਟੀ ਜਿਹੜਾ ਸ਼ਾਮੀ ਜਦੋਂ ਅਸੀਂ ਘਰ ਆਏ ਤਾਂ ਬਿਮਾਰੇ ਜਦੋਂ ਬਾਹਰ ਨਾਲ ਗੇਟ ਦਾ ਲੋਕ ਲੱਗਾ ਸੀਗਾ ਤੇ ਅੰਦਰ ਕੁੰਡਾ ਖੁੱਲਾ ਸੀਗਾ ਸਾਰੇ ਦਰਵਾਜ਼ੇ ਕੋਲ ਲਾਈਟਾਂ ਜਗਦੀਆਂ ਸੀ ਜਦੋਂ ਅੰਦਰ ਆ ਕੇ ਦੇਖਿਆ ਤਾਂ ਸਾਰਾ ਸਮਾਨ ਇੱਧਾ ਕਿੱਲਾ ਰਿਆ ਸੀ ਤੁਸੀਂ ਕਿਤੇ ਗਏ ਸੀਗੇ ਹਾਂਜੀ ਕਿੱਥੇ ਗਏ ਸੀਗੇ ਉੱਧਰ ਮੈਂ ਆਪਣੀ ਮੰਮੀ ਦੇ ਘਰ ਗਈ ਆ ਸੀਗੀ ਦੇ ਕਿੰਨੇ ਕ ਵੀ ਆਪਾਂ ਨੂੰ ਮਤਲਬ ਆ ਮਿਲੀ ਹੈ ਕਿੰਨੇ ਕ ਵੀ ਪਤਾ ਲੱਗਿਆ ਅਸੀਂ ਸ਼ਾਮੀ 6 ਵਜੇ ਜਦੋਂ ਇੱਧਰ ਆਏ ਆ ਗਏ ਕਿੰਨੇ ਵਜੇ ਸੀ ਕੇ ਅਸੀਂ ਸਵੇਰ ਦੇ ਸੀਗੇ ਕਿੱਥੇ ਗਏ ਸੀਗੇ ਮੰਮੀ ਦੇ ਘਰ ਹੀ ਗਏ ਸੀ ਕਿੱਥੇ ਮੰਮੀ ਰਹਿੰਦੀ ਆਤਰੀਆ ਸਤਨਾਮਪੁਰ ਹੀ ਆ ਲੋਕ ਨਹੀਂ ਆ ਅੱਛਾ ਜੀ ਤੇ ਫਿਰ ਤੁਹਾਨੂੰ ਕਿੰਦਾ ਪਤਾ ਲੱਗਾ ਜਦੋਂ ਘਰ ਅਸੀਂ ਆਏ ਹਾਂਜੀ ਘਰ ਜਦੋਂ ਹੁਣ ਅਸੀਂ ਆਏ 6 ਵਜੇ ਹਾਂਜੀ ਜਦੋਂ ਆ ਕੇ ਦੇਖਿਆ ਤਾਂ ਬਾਹਰ ਲੋਕ ਲੱਗਾ ਸੀਗਾ ਗੇਟ ਦਾ ਤੇ ਅੰਦਰੋਂ ਖੁੱਲੇ ਸੀ ਸਾਰੇ ਜਿੰਦੇ ਤੋੜੇ ਸੀ ਜਦੋਂ ਅੰਦਰ ਆਏ ਤਾਂ ਸਾਰਾ ਦਾ ਸਮਾਨ ਖਿਲਰਿਆ ਸੀ ਹੰਡੀ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ ਸਮਾਨ ਮੇਰੇ ਸੈਟ ਸੀਗਾ ਤੇ ਆਹ ਮੇਰੀ ਮੁੰਬਾਲੀਆਂ ਸੀਗੀਆਂ ਮੁੰਦੀ ਸੀਗੀ ਚੈਨੀ ਸੀਗੀ ਕਿੰਨਾ ਲੱਗਦਾ ਸੀ ਤਾਂ ਦੋ ਪੈਸੇ ਦੋ ਤਿੰਨ ਹਜ਼ਾਰ ਸੀ ਸੋਨਾ ਹੀ ਸੀ ਬੱਸ ਸੋਨਾ ਕਿੰਨਾ ਨੁਕਸਾਨ ਹੋ ਗਿਆ ਸੋਨੇ ਦਾ ਲਗਭਗ ਅੱਖ ਡੇਢ ਰਕਦਾ ਦੋ ਤੇ 2.5 ਲੱਖ ਦਾ ਰਹਿਣਾ ਹੋ ਰਿਹਾ ਜਾਂਦਾ ਮਹਿੰਗਾ ਜਾਂ ਚਾਰ ਪੰਜ ਤੋਲੇ ਸੀਗਾ ਸੋਨਾ ਚਾਰ ਪੰਜ ਤੋਲੇ ਹਾਂਜੀ ਤੇ ਪੁਲਿਸ ਕੰਪਲੀਟ ਕੀਤੀ ਸਮਾਨ ਹਾਂਜੀ ਹਾਂਜੀ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਕਿੰਨੇ ਕੁ ਵਜੇ ਆਈ ਸੀ ਪੁਲਿਸ ਹੋਣੀ ਹੋਇਆ 15-20 ਮਿੰਟ ਹੀ ਹੋਇਆ ਕੋਈ ਸੀਸੀਟੀਵੀ ਕੈਮਰੇ ਜਾਇਆ ਬੰਦਾ ਜੀ ਹਾਂ ਬਿਲਕੁਲ ਸਾਫ ਹੋਈ ਉਹ ਅਬੀ ਕਦ ਤੇ ਆਏ ਕੁਝ ਪਤਾ ਚੱਲਿਆ ਪੈਦ ਨਹੀਂ ਸੀਗਾ ਤੁਰ ਕੇ ਇੱਕੋ ਹੀ ਬੰਦਾ ਸੀ ਹਾਂਜੀ ਇੱਕੋ ਹੀ ਸੀਗਾ ਤੇ ਕੀ ਪ੍ਰਸ਼ਾਸਨ ਕੋ ਮੰਗ ਰਖਦੇ ਆਪਾਂ ਜਿੱਦਾਂ ਹੋਏ ਸ਼ਹਿਰ ਦੇ ਵਿੱਚ ਪਿੰਡਾਂ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਨੇ ਗੈਲ ਮਹੱਲਾ ਪੂਰਾ ਵੀ ਕੋਈ ਸਾਨੂੰ ਸਾਹ ਜਗਾ ਨਹੀਂ ਘਰਾਂ ਦੇ ਵਿੱਚ ਘਾਰ ਜਾਂ ਫੇ ਵੀ ਦੇਖ ਲਓ ਇਹ ਵਾਲੀ ਹੋਈ ਹੈ ਵਾਰਦਾਤ ਤੇ ਇਹ ਹੀ ਮੰਗਾ ਕਿ ਸਾਡੇ ਨਾਲ ਸਾਫ ਕੀਤਾ ਜਾਵੇ ਨਵਦੀਪ ਕੌਰ ਹਾਂ ਨਵਦੀਪ ਕੌਰ ਹਾਂਜੀ ਕੀ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ ਮੈਂ ਸ਼ਾਮੀ ਸ਼ੇਵਰੀ ਘਰੇ ਆਈ ਸੀਗੀ ਤੇ ਤੇ ਤੋਂ ਆ ਕੇ ਦਿੱਤੀ ਚੋਰੀ ਹੋਈ ਸੀ ਸਾਰਸ ਮਾਟੇ ਕਿਹੜੇ ਮੱਲੇ ਹੋਈ ਚੋਰੀ ਸਦਨਾਮਪੁਰ ਸਦਨਾਮਪੁਰ ਤੇ ਕਿੰਨਾ ਚੋਰੀ ਹੋਈ ਪਤਾ ਲੱਗਾ ਉਹ ਸੀਸੀਟੀ ਵੀ ਕੈਮਰੇ ਤੋਂ ਸੀਸੀਟੀ ਵੀ ਕੈਮਰੇ ਜਾਏ ਬੰਦੇ ਕਿੰਨੇ ਬੰਦੇ ਆਏ ਇੱਕੋ ਹੀ ਸੀ ਤੇ ਕਿੰਨਾ ਕ ਨੁਕਸਾਨ ਹੋ ਗਿਆ ਬੇੜਾ 2.5 ਲੱਖ ਦਾ ਹਾਂਜੀ 2.5 ਲੱਖ ਦਾ ਕਿੰਨਾ ਕਿ ਤੋਲਾ ਸਮਾ ਕੇ ਲੈ ਗਏ ਸੋਨਾ ਹੈ ਮੈਨੂੰ ਨਹੀਂ ਪਤਾ ਕੀ ਨਾ ਜੀ ਆਪਣਾ ਮੇਰਾ ਨਾਮ ਆ ਜੀ ਵਿਨਾਇਕ ਪ੍ਰਾਸ਼ਰ ਹਾਂ ਜੀ ਕਿੱਥੇ ਰਹਿੰਦੇ ਸਤ ਆਪਾਂ ਮੈਂ ਰਹਿਣ ਦਾ ਆ ਜੀ ਗਲੀ ਨੰਬਰ 3 ਨੇ ਨਿਊ ਸਤਨਾਮਪੁਰ ਕਿ ਕੀ ਮਾਮਲਾ ਕੀ ਆ ਜੀ ਜਿਹੜਾ ਆਪਣੇ ਮੰਗੀ ਘਰ ਦੇ ਬਾਹਰ ਖੜੇ ਆ ਮਾਮਲਾ ਇਹ ਥੇਗਾ ਜੀ ਇਹ ਸਾਡੇ ਗਵੰਡੀ ਆ ਆਕਾ ਜੀ ਬਣੀ ਤੇ ਇਹਨਾਂ ਦੇ ਚੋਰੀ ਹੋ ਗਈ ਅੱਜ ਦਿਨ ਦਿਹਾੜੇ ਚੋਰੀ ਹੋ ਗਈ ਇਹ ਫੇਰ ਦੇ ਗਏ ਹੋਏ ਸਕੇ ਆਪਣੇ ਕਿਤੇ ਰਿਸ਼ਤੇਦਾਰਾਂ ਵੱਲ ਜਦੋਂ ਇਹ ਸ਼ਾਮੀ ਆਇਆ ਤੇ ਇਹਨਾਂ ਨੇ ਆ ਕੇ ਦੇਖਿਆ ਤੇ ਘਰ ਇਹਨਾਂ ਦਾ ਸਾਰਾ ਖਿਲਰਿਆ ਹੋਇਆ ਸੀ ਸਮਾਨ ਖੋਣੇ ਨਾਲ ਤੇ ਸਰ ਕਿੰਨਾ ਕੁ ਲਗਭਗ ਨੁਕਸਾਨ ਹੋ ਗਿਆ ਇਹਨਾਂ ਦਾ ਨੁਕਸਾਨ ਇਹਨਾਂ ਦਾ ਇਹ ਕਹਿੰਦੇ ਵੀ 5 ਕਿਲੋ ਦੇ ਕਰੀਬ ਸੋਨਾ ਆ ਜਿਹੜਾ ਉਹ ਲੈ ਗਿਆ ਆ ਤੇ 2-3000 ਰੁਪਇਆ ਕੈਸ਼ ਘਾਓ ਲੈ ਗਿਆ ਤੇ ਕੋਈ ਸੀਸੀਟੀਵੀ ਕੈਮਰੇ ਜਾਇਆ ਸਰ ਸੀਸੀਟੀਵੀ ਕੈਮਰਾ ਹੁਣ ਅਸੀਂ ਚੈੱਕ ਕੀਤਾ ਸੀਗਾ ਸਾਰੀ ਉਹਦੀ ਵੀਡੀਓ ਬਣੀਆਂ ਕੱਲਾ ਹੀ ਬੰਦਾ ਸੀ ਇੱਧਰ ਪਿੱਛੋਂ ਲੈਨਾਂ ਰਾਹੀਂ ਆਇਆ ਆ ਉਹ ਪਹਿਲਾਂ ਘੜੇ-ਘੜੇ ਲਾੰਦਾ ਰਿਹਾ ਉਹ ਘੜੇ-ਘੜੇ ਲਾ ਕੇ ਉਹਨਾਂ ਜਦੋਂ ਦੇਖਿਆ ਵੀ ਘਰ ਦੇ ਵਿੱਚ ਕੋਈ ਨਹੀਂ ਹੈਗਾ ਤੇ ਘਰੋਂ ਹੁਣੇ ਅੱਗੇ ਗੇਟ ਤੋਂ ਕੰਦਾ ਟੱਪੀ ਆ ਤੇ ਅੰਦਰ ਜਾ ਕੇ ਹੁਣੇ ਕੰਮ ਕਰਦਾ ਤੇ ਕੀ ਪਰੇਸ਼ਾਨੀਆਂ ਕੋ ਮੰਗ ਰੱਖਦੇ ਜਿੱਦਾਂ ਆਪਾਂ ਪ੍ਰਸ਼ਾਸਨ ਤੋਂ ਪਾਜੀ ਮੰਗ ਇਹੀ ਆ ਵੀ ਸ਼ਹਿਰ ਦੇ ਵਿੱਚ ਕਈ ਬਾਰਦਾਤਾ ਹੋ ਰਹੀਆਂ ਕਾਫੀ ਚੇਰਾ ਤੋਂ ਹੋ ਰਹੀਆਂ ਆ ਪ੍ਰਸ਼ਾਸਨ ਨੂੰ ਚਾਹੀਦਾ ਆ ਵੀ ਥੋੜੀ ਸ਼ਕਤੀ ਕੀਤੀ ਜਾਵੇ ਇਹ ਤਾਂ ਹੁਣ ਕੋਈ ਰਾਤ ਨਹੀਂ ਸੀਗੀ ਕੁਝ ਨਹੀਂ ਸੀਗੀ ਆ ਸਾਡਾ ਮੋਹੱਲਾ ਆ ਜਿਹੜਾ ਕੋਈ ਦੇਖਦਾ ਕਦੇ ਉਹ ਥੇਪਸੇ ਸਾਰੇ ਘਰ ਆ ਦਿਨ ਦਿਹਾੜੇ ਇੱਥੇ ਚੋਰੀ ਹੋ ਗਈ ਇਹ ਸਖਤਾਈ ਕਰਨੀ ਚਾਹੀਦੀ ਆ ਪ੍ਰਸ਼ਾਸਨ ਨੂੰ ਅਸੀਂ ਤਾਂ ਸਾਡੀ ਇਹੀ ਮੰਗਿਆ